ਬੁੱਲਾ ਜਿਹਾ ਤਾਂ ਆਉਂਦਾ ਹੀ ਮਾੜਾ ਮੋਟਾ ਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਬੇਟੇ ਹਰਵਿੰਦਰ ਸਿੰਘ ਦਾ ਜਨਮ ਦਿਨ ਹੈ ਜੀ। ਅਸੀਂ ਪ੍ਰਣ ਕਰ ਰਹੇ ਹਾਂ ਵੀ ਅਸੀਂ 11 ਬੂਟੇ ਉਹਨਾਂ ਦੇ ਨਾਂ ਤੇ ਲਾਏ ਜਾਣ, ਤਾਂ ਜੋ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਮੈਂ ਸਾਰੇ ਪਰਿਵਾਰਾਂ ਅੱਗੇ ਬੇਨਤੀ ਕਰਦਾ ਵੀ ਜਿੰਨੇ ਵੀ ਪਰਿਵਾਰ ਆ, ਆਪਣੇ ਜਨਮ ਦਿਨ ਤੇ, ਆਪਣੇ ਬੱਚੇ ਦੇ ਬਰਥਡੇ ਤੇ ਹਰ ਇੱਕ ਬੂਟਾ ਜ਼ਰੂਰ ਲਾਓ, ਉਹਦੀ ਸੇਵਾ ਕਰੋ, ਉਹਨੂੰ ਪਾਣੀ ਪਾਓ, ਤਾਂ ਜੋ ਕਿ ਵਾਤਾਵਰਨ ਸਾਫ਼ ਰਹਿ ਸਕੇ। ਇਸ ਲਈ ਜੋ ਵੀ ਮਹਿਕਮਾ ਚੱਲ ਰਿਹਾ ਹੈ, ਉਹਦੇ ਲਈ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਇਸ ਇੰਨਾ ਹੀ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ।